ਅੱਜ ਦੇ ਕਲਾਮ ਦਾ ਟੌਪਿਕ ਹੈ, ਅੱਜ ਮੈਂ ਚੰਗਾ ਹੋਣ ਵਾਲਾ ਵਾਂ। ਅੱਜ ਦੇ ਕਲਾਮ ਦਾ ਟੌਪਿਕ ਹੈ, ਅੱਜ ਮੈਂ ਚੰਗਾ ਹੋਣ ਵਾਲਾ ਵਾਂ। ਕੀ ਟੌਪਿਕ ਹੈ ਜੀ? ਹਾਂਜੀ, ਕੀ ਟੌਪਿਕ ਹੈ ਜੀ? ਅੱਜ ਦੇ ਪ੍ਰਚਾਰ ਦਾ ਟੌਪਿਕ ਕੀ ਹੈ ਜੀ? ਹਾਲੇਲੂਇਆ। ਆਓ ਅਸੀਂ ਪੜ੍ਹਦੇ ਹਾਂ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਮੱਤੀ 17 ਅਧਿਆਏ, ਉਹਦੀ 14 ਆਇਤ ਤੋਂ।
ਜਦ ਉਹ ਭੀੜ ਦੇ ਕੋਲ ਪਹੁੰਚੇ, ਤਦ ਇੱਕ ਮਨੁੱਖ ਉਹਦੇ ਕੋਲ ਆਇਆ ਅਤੇ ਉਹਦੇ ਅੱਗੇ ਗੋਡੇ ਨਿਵਾ ਕੇ ਬੋਲਿਆ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇੱਥੇ ਖੁਦਾਵੰਦ ਯਿਸੂ ਮਸੀਹ ਇੱਕ ਭੀੜ ਦੇ ਕੋਲ ਗਏ ਨੇ ਅਤੇ ਭੀੜ ਦੇ ਵਿੱਚੋਂ ਇੱਕ ਬੰਦਾ ਬਾਹਰ ਨਿਕਲਿਆ ਹੈ ਅਤੇ ਉਹ ਖੁਦਾਵੰਦ ਯਿਸੂ ਦੇ ਕੋਲ ਆ ਗਿਆ ਹੈ। ਖੁਦਾ ਯਿਸੂ ਨੂੰ ਮਿਲਣ ਦੇ ਲਈ, ਖੁਦਾਵੰਦ ਯਿਸੂ ਦੇ ਨਾਲ ਮੁਲਾਕਾਤ ਕਰਨ ਦੇ ਲਈ, ਖੁਦਾਵੰਦ ਯਿਸੂ ਨੂੰ ਵੇਖਣ ਦੇ ਲਈ, ਖੁਦਾਵੰਦ ਯਿਸੂ ਨੂੰ ਪਾਣ ਦੇ ਲਈ, ਖੁਦਾਵੰਦ ਯਿਸੂ ਦੇ ਨਾਲ ਚੱਲਣ ਦੇ ਲਈ, ਖੁਦਾਵੰਦ ਯਿਸੂ ਨਾਲ ਮੁਹੱਬਤ ਕਰਨ ਦੇ ਲਈ ਭੀੜ ਦੇ ਵਿੱਚੋਂ ਨਿਕਲਣਾ ਪੈਂਦਾ। ਕਿੱਥੋਂ?
ਭੀੜ ਦੇ ਵਿੱਚੋਂ।
ਇਹ ਕਰਨਾ ਚਾਹੁੰਦੇ ਨੇ, ਯਿਸੂ ਤੋਂ ਬਰਕਤ ਲੈਣਾ ਚਾਹੁੰਦੇ ਨੇ, ਪਰ ਰਹਿਣਾ ਭੀੜ ਦੇ ਵਿੱਚ ਹੀ ਚਾਹੁੰਦੇ। ਰਹਿਣਾ ਕਿੱਥੇ?
ਭੀੜ ਦੇ ਵਿੱਚ।
ਉਹ ਕਹਿੰਦੇ ਉੱਥੇ ਹੀ ਰਹੀਏ। ਨਾ ਉਹ ਆਪਣੇ ਕੰਮ ਛੱਡਣਾ ਚਾਹੁੰਦੇ ਨੇ, ਨਾ ਉਹ ਆਪਣੇ ਰਾਹ ਛੱਡਣਾ ਚਾਹੁੰਦੇ ਨੇ, ਨਾ ਉਹ ਆਪਣੇ ਦੋਸਤਾਂ ਨੂੰ ਛੱਡਣਾ ਚਾਹੁੰਦੇ ਨੇ, ਨਾ ਉਹ ਆਪਣੀਆਂ ਹਰਕਤਾਂ ਛੱਡਣਾ ਚਾਹੁੰਦੇ ਨੇ, ਤੇ ਕਹਿੰਦੇ ਅਸੀਂ ਖੁਦਾਵੰਦ ਯਿਸੂ ਨੂੰ ਪਾਉਣਾ ਹੈ। ਕੀ ਕਰਨਾ?
ਖੁਦਾਵੰਦ ਯੀਸ਼ੂ ਨੂੰ ਪਾਉਣਾ।
ਹੈਲੋ।
ਖੁਦਾਵੰਦ ਯੀਸ਼ੂ ਨੂੰ ਪਾਉਣਾ।
ਹੈਲੋ।
ਖੁਦਾਵੰਦ ਯੀਸ਼ੂ ਨੂੰ ਪਾਉਣਾ।
ਤੇ ਰਹਿਣਾ ਕਿੱਥੇ?
ਭੀੜ ਦੇ ਵਿੱਚ।
ਭੀੜ ਦੇ ਵਿੱਚ। ਭੀੜ ਦੇ ਵਿੱਚ ਰਹਿ ਕੇ ਨਾ ਤੁਹਾਡੇ ਕੋਲ ਯਿਸੂ ਦੀਆਂ ਗੱਲਾਂ ਨੇ ਪਹੁੰਚਣਾ ਹੈ, ਨਾ ਯਿਸੂ ਦੇ ਕੰਮਾਂ ਨੇ ਪਹੁੰਚਣਾ ਹੈ, ਨਾ ਖੁਦਾਵੰਦ ਯਿਸੂ ਨੇ ਪਹੁੰਚਣਾ ਹੈ, ਨਾ ਉਹਦੀ ਬਰਕਤ ਨੇ ਪਹੁੰਚਣਾ ਹੈ, ਨਾ ਉਹਦੇ ਚਮਤਕਾਰਾਂ ਨੇ ਪਹੁੰਚਣਾ ਹੈ। ਅਗਰ ਇਹ ਸਾਰਾ ਕੁਝ ਚਾਹੀਦਾ ਤੇ ਭੀੜ ਦੇ ਵਿੱਚੋਂ ਬਾਹਰ ਨਿਕਲੋ। ਤੁਹਾਨੂੰ ਪਤਾ ਹੈ, ਅੱਜ ਬੜੇ ਤਗੜੇ ਤਗੜੇ ਬੰਦੇ, ਬੜੇ ਅੱਛੇ ਲੋਕ ਜਿਹੜੇ ਵਰਸ਼ਿਪ ਨੇ ਕਰਨ ਵਾਲੇ, ਉਹ ਭੀੜਾਂ 'ਚ ਫਸੇ ਪਏ ਨੇ। ਬੜੇ ਵਧੀਆ ਪ੍ਰਚਾਰਕ, ਮੈਂ ਮੰਨਦਾ ਵਾਂ ਕਿ ਪਰਮੇਸ਼ਰ ਨੇ ਬੜੇ ਵੱਡੇ ਵੱਡੇ ਪ੍ਰਚਾਰਕ ਧਰਤੀ ਤੇ ਪੈਦਾ ਕੀਤੇ ਨੇ, ਪਰ ਅੱਜ ਕਈ ਪ੍ਰਚਾਰਕ ਭੀੜਾਂ ਦੇ ਵਿੱਚ ਨੇ।
ਕਈ ਲੋਕ ਭੀੜਾਂ 'ਚ ਫਸੇ ਪਏ ਨੇ। ਖੁਦਾ ਦੇ ਲੋਕੋ, ਅਗਰ ਖੁਦਾਵੰਦ ਯੀਸ਼ੂ ਦੇ ਨਾਲ ਰਿਸ਼ਤਾ ਬਣਾਉਣਾ ਹੈ ਤੇ ਪਹਿਲਾ ਸਟੈਪ ਭੀੜ ਦੇ ਵਿੱਚੋਂ ਬਾਹਰ ਨਿਕਲਣਾ। ਪਹਿਲਾ ਸਟੈਪ ਕੀ?
ਭੀੜ ਦੇ ਵਿੱਚੋਂ ਬਾਹਰ ਆਉਣਾ।
ਹੈਲੋ।
ਭੀੜ ਦੇ ਵਿੱਚੋਂ ਬਾਹਰ ਆਉਣਾ।
ਭੀੜ ਦੇ ਵਿੱਚੋਂ ਬਾਹਰ ਨਿਕਲਣਾ।
ਬਾਹਰ ਆਉਣਾ।
ਇੱਥੇ ਇਹ ਬੰਦੇ ਨੇ ਖੁਦਾਵੰਦ ਯੀਸ਼ੂ ਦੇ ਨਾਲ ਗੱਲ ਕਰਨੀ ਸੀ। ਖੁਦਾਵੰਦ ਯੀਸ਼ੂ ਤੱਕ ਇਹਨੂੰ ਕੰਮ ਸੀਗਾ। ਖੁਦਾ ਯੀਸ਼ੂ ਤੋਂ ਕੁਝ ਹਾਸਲ ਕਰਨਾ ਚਾਹੁੰਦਾ ਸੀ, ਖੁਦਾ ਯੀਸ਼ੂ ਤੋਂ ਬਰਕਤ ਲੈਣਾ ਚਾਹੁੰਦਾ ਸੀ। ਪਹਿਲਾ ਸਟੈਪ ਕੀ ਕੀਤਾ ਇਹਨੇ?
ਭੀੜ ਚੋਂ ਬਾਹਰ ਆਇਆ।
ਹੈਲੋ।
ਭੀੜ ਚੋਂ ਬਾਹਰ ਨਿਕਲਿਆ।
ਇਹ ਭੀੜ ਚੋਂ ਬਾਹਰ ਨਿਕਲ ਆਇਆ ਤੇ ਭੀੜ ਚੋਂ ਬਾਹਰ ਨਿਕਲ ਕੇ ਇੱਕ ਹੋਰ ਸ਼ਕਤੀਸ਼ਾਲੀ ਕੰਮ ਕੀਤਾ ਇਹਨੇ। ਜਦੋਂ ਇਹ ਭੀੜ ਚੋਂ ਬਾਹਰ ਨਿਕਲਿਆ ਏ, ਇਹਨੇ ਗੋਡੇ ਨਵਾ ਲਏ ਨੇ। ਕੀ ਕੀਤਾ ਜੀ?
ਗੋਡੇ ਨਵਾ ਲਏ।
ਹੈਲੋ।
ਗੋਡੇ ਨਵਾ ਲਏ।
ਇਹਨੇ ਗੋਡੇ ਨਵਾ ਲਏ ਨੇ ਤੇ ਗੋਡੇ ਨਵਾਏ ਖੁਦਾਵੰਦ ਯੀਸ਼ੂ ਦੇ ਅੱਗੇ। ਅੱਜ ਲੋਕ ਪਹਿਲੀ ਗਲਤੀ ਇਹ ਕਰਦੇ ਨੇ, ਕੰਮ ਲੈਣਾ ਚਾਹੁੰਦੇ ਨੇ ਤੇ ਰਹਿਣਾ ਭੀੜ 'ਚ ਚਾਹੁੰਦੇ ਨੇ। ਦੂਜੀ ਗੱਲ, ਖੁਦਾਵੰਦ ਯੀਸ਼ੂ ਦੇ ਨਾਲ ਸ਼ਰਤ ਰੱਖਦੇ ਨੇ। ਕਹਿੰਦੇ, ਠੀਕ ਏ, ਜੇ ਰੱਬ ਮੈਨੂੰ ਇਹ ਜਿਹੜਾ ਨੌਕਰੀ ਦਵਾ ਦੇਵੇ, ਫੇਰ ਮੈਂ ਰੱਬ ਦੀ ਹਜ਼ੂਰੀ 'ਚ ਜਾਵਾਂਗਾ। ਰੱਬ ਮੈਨੂੰ ਪੁੱਤਰ ਦੇ ਦੇਵੇ, ਫੇਰ ਮੈਂ ਰੱਬ ਦੀ ਹਜ਼ੂਰੀ 'ਚ ਜਾਵਾਂਗਾ। ਰੱਬ ਮੈਨੂੰ ਗੱਡੀ ਦੇ ਦੇਵੇ, ਮੈਂ ਰੱਬ ਦੀ ਹਜ਼ੂਰੀ 'ਚ ਜਾਵਾਂਗਾ। ਰੱਬ ਮੈਨੂੰ ਵੀਜ਼ਾ ਦੇ ਦੇਵੇ, ਮੈਂ ਰੱਬ ਦੀ ਹਜ਼ੂਰੀ 'ਚ ਜਾਵਾਂਗਾ। ਰੱਬ ਮੈਨੂੰ ਚੰਗੀ ਪਤਨੀ ਦੇ ਦੇਵੇ, ਰੱਬ ਮੇਰਾ ਵਿਆਹ ਕਰ ਦੇਵੇ। ਹਜ਼ਾਰਾਂ ਸ਼ਰਤਾਂ ਰੱਖ ਕੇ ਫੇਰ ਕੀ ਕਹਿੰਦੇ, ਅਸੀਂ ਰੱਬ ਵੱਲ ਜਾਵਾਂਗੇ। ਇੱਥੇ ਇਹਨੇ ਕੀ ਕੀਤਾ ਜੀ?
ਗੋਡੇ ਨਵਾ ਲਏ।
ਹਾਂ?
ਗੋਡੇ ਨਵਾ ਲਏ।
ਉਹ ਬਰਕਤ ਲੈਣ ਦਾ ਢੰਗ ਕੋਈ ਇਹਦੇ ਕੋਲੋਂ ਸਿੱਖੇ। ਪਹਿਲਾਂ ਇਹ ਭੀੜ ਚੋਂ ਨਿਕਲਿਆ, ਫੇਰ ਇਹਨੇ ਜਾ ਕੇ ਗੋਡੇ ਨਵਾ ਲਏ ਨੇ। ਇੱਥੇ ਲੋਕ ਕੰਮ ਲੈਣਾ ਚਾਹੁੰਦੇ ਆਕੜ ਨਾਲ। ਜੇ ਪਾਸਟਰ ਉਹਨਾਂ ਨੂੰ ਕਹਿੰਦਾ ਹੈ ਕਿ ਭਾਈ ਪ੍ਰਭੂ ਦੀ ਹਜ਼ੂਰੀ 'ਚ ਆ, ਉਹ ਦੋਨੇ ਹੱਥ ਢਾਕਾਂ ਤੇ ਰੱਖ ਕੇ ਤੇ ਅੱਖਾਂ ਐ ਨੂੰ ਪਾੜ ਲੈਂਦੇ ਨੇ, ਐਡਾ ਮੂੰਹ ਖੋਲ ਕੇ ਕਹਿੰਦੇ ਨੇ, ਠੀਕ ਹੈ, ਤੇਰਾ ਰੱਬ ਹੈਗਾ ਤੇ ਸਾਨੂੰ ਕੁਝ ਦਵੇ। ਤੇਰਾ ਰੱਬ ਹੈਗਾ ਤੇ ਪਹਿਲਾਂ ਪੁੱਤਰ ਦਵੇ, ਤੇਰਾ ਰੱਬ ਹੈਗਾ ਤੇ ਪਹਿਲਾਂ ਬਰਕਤ ਦਵੇ, ਤੇਰਾ ਰੱਬ ਹੈਗਾ ਤੇ ਪਹਿਲਾਂ ਘਰ ਦਵੇ, ਤੇਰਾ ਰੱਬ ਹੈਗਾ ਤੇ ਪਹਿਲਾਂ ਨੌਕਰੀ ਦਵੇ। ਉਹ ਲੋਕਾਂ ਨੇ ਰੱਬ ਤੋਂ ਬਰਕਤ ਲੈ ਲਈ? ਜਿਹੜੇ ਲੋਕਾਂ ਨੇ ਸ਼ਰਤ ਰੱਖੀ, ਉਹਨਾਂ ਨੇ ਬਰਕਤ ਲੈ ਲਈ?
ਨਹੀਂ।
ਓ ਖੁਦਾ ਦੇ ਲੋਕੋ, ਅੱਜ ਤੋਂ 20 ਸਾਲ ਪਹਿਲਾਂ ਉਹਨਾਂ ਨੇ ਇਹ ਸ਼ਰਤ ਰੱਖੀ ਸੀ, 30 ਸਾਲ ਪਹਿਲਾਂ ਉਹਨਾਂ ਨੇ ਇਹ ਸ਼ਰਤ ਰੱਖੀ ਸੀ, 40 ਸਾਲ ਪਹਿਲਾਂ ਉਹਨਾਂ ਨੇ ਇਹ ਸ਼ਰਤ ਰੱਖੀ ਸੀ। ਅੱਜ ਵੀ ਉਹ ਉੱਥੇ ਦੇ ਉੱਥੇ ਨੇ। ਤੇ ਜਿਹੜੇ ਲੋਕਾਂ ਨੇ ਪਾਸਟਰਾਂ ਦੀ ਗੱਲ ਮੰਨ ਕੇ ਭੀੜਾਂ ਨੂੰ ਛੱਡਿਆ, ਖੁਦਾ ਯਿਸੂ ਦੇ ਨਾਲ ਰਿਸ਼ਤਾ ਬਣਾ ਲਿਆ ਹੈ, ਤੇ ਅੱਜ ਉਹਨਾਂ ਦੀ ਜ਼ਿੰਦਗੀ ਹੋਰ ਤੋਂ ਹੋਰ ਹੋਈ ਪਈ ਹੈਗੀ ਹੈ।
ਆਮੀਨ।
ਜ਼ਿੰਦਗੀ ਬਦਲੀ ਪਈ ਹੈ ਉਹਨਾਂ ਦੀ। ਤੇ ਉਹ ਕਿੱਥੇ ਨੇ? ਜਿਹਨਾਂ ਲੋਕਾਂ ਨੇ ਸ਼ਰਤਾਂ ਰੱਖੀ, ਉਹ ਕਿੱਥੇ ਨੇ?
ਉੱਥੇ ਦੇ ਉੱਥੇ ਹੀ।
ਉੱਥੇ ਹੀ। ਖੁਦਾ ਦੇ ਲੋਕੋ, ਜਿਹੜੇ ਲੋਕ ਸ਼ਰਤਾਂ ਰੱਖਦੇ ਨੇ ਰੱਬ ਅੱਗੇ, ਉਹ ਕੱਲ੍ਹ ਵੀ ਉੱਥੇ ਸੀ ਤੇ ਅੱਜ ਵੀ ਉੱਥੇ ਨੇ।
ਉੱਥੇ ਹੀ ਹੈ।
ਤੇ ਜਿਹੜੇ ਲੋਕਾਂ ਨੇ ਆਵਾਜ਼ ਸੁਣੀ, ਯਿਸੂ ਦੇ ਮਗਰ ਹੋ ਗਏ, ਉਹ ਆਪ ਵੀ ਅੱਗੇ ਵਧ ਗਏ ਤੇ ਕਈ ਲੋਕਾਂ ਨੂੰ ਵੀ ਅੱਗੇ ਲੈ ਗਏ ਹੈਗੇ ਨੇ।
ਆਮੀਨ।
ਕਈ ਲੋਕ ਵੀ ਅੱਗੇ ਗਏ ਚਲੇ ਨੇ। ਇਹ ਖੁਦਾ ਯਿਸੂ ਦੇ ਲੋਕਾਂ ਦੀ ਗੱਲ ਏ। ਇਹਨੇ ਗੋਡੇ ਨਵਾ ਲਏ ਨੇ। ਰੱਬ ਤੋਂ ਬਰਕਤ ਲੈਣੀ ਤੇ ਕੀ ਕੀਤਾ ਜੀ?
ਗੋਡੇ ਨਵਾ ਲਏ।
ਗੋਡੇ ਨਵਾ ਲਏ ਨੇ। ਆਕੜ ਕਦੀ ਨਾ ਰੱਖੋ, ਘਮੰਡ ਕਦੀ ਨਾ ਰੱਖੋ, ਨੀਵੇਂ ਹੋ ਜਾਓ। ਇਹ ਨਾ ਆਕੜ ਰੱਖੋ ਕਿ ਪਾਸਟਰ ਨੇ ਤੁਹਾਡੀ ਪਹਿਲੀ ਰਿੰਗ ਤੇ ਫੋਨ ਨਹੀਂ ਚੁੱਕਿਆ, ਪਾਸਟਰ ਤੁਹਾਡੇ ਘਰ ਦੇ ਵਿੱਚ ਨਹੀਂ ਆਇਆ, ਪਾਸਟਰ ਨੇ ਜਿਹੜਾ ਤੁਹਾਡੇ ਨਾਲ ਗੱਲ ਨਹੀਂ ਕਰ ਪਾਇਆ, ਪਾਸਟਰ ਨੇ ਤੁਹਾਡੇ ਸਿਰ ਤੇ ਹੱਥ ਨਹੀਂ ਰੱਖਿਆ ਤੇ ਰੱਬ ਨਾਲੋਂ ਰਿਸ਼ਤਾ ਤੋੜ ਲਵੋ। ਨਹੀਂ, ਰੱਬ ਨਾਲ ਰਿਸ਼ਤਾ ਬਣਾ ਕੇ ਰੱਖਣਾ। ਤੁਹਾਨੂੰ ਕੋਈ ਚਰਚ ਦਾ ਬੰਦਾ ਪੁੱਛਦਾ ਨਹੀਂ ਪੁੱਛਦਾ ਤੇ ਕੋਈ ਗੱਲ ਨਹੀਂ, ਤੁਸੀਂ ਲੋਕਾਂ ਲਈ ਨਹੀਂ, ਖੁਦਾ ਲਈ ਆਂਦੇ ਹੋ। ਤੁਹਾਨੂੰ ਕੋਈ ਪਾਸਟਰ ਪੁੱਛਦਾ ਹੈ, ਨਹੀਂ ਪੁੱਛਦਾ, ਕੋਈ ਗੱਲ ਨਹੀਂ, ਤੁਸੀਂ ਪਾਸਟਰ ਲਈ ਨਹੀਂ, ਖੁਦਾ ਲਈ ਆਂਦੇ ਪਏ ਹੋ। ਤੁਹਾਨੂੰ ਕੋਈ ਐਲਡਰ ਪੁੱਛਦਾ ਹੈ, ਤੁਹਾਨੂੰ ਕੋਈ ਵਰਸ਼ਿਪ ਲੀਡਰ ਪੁੱਛਦਾ ਹੈ, ਕੋਈ ਨਹੀਂ ਪੁੱਛਦਾ। ਬੇਸ਼ੱਕ ਪਾਸਟਰ ਤੁਹਾਡੇ ਤੋਂ ਮੂੰਹ ਵੱਟ ਕੇ ਖੜਾ ਹੈ, ਵਰਸ਼ਿਪ ਲੀਡਰ ਤੁਹਾਡੇ ਤੋਂ ਮੂੰਹ ਵੱਟ ਕੇ ਖੜਾ ਹੈ, ਕੋਇਰ ਟੀਮ ਤੁਹਾਡੇ ਤੋਂ ਮੂੰਹ ਵੱਟ ਕੇ ਖੜੀ ਹੈ, ਪਾਸਟਰ ਦੀ ਫੈਮਿਲੀ ਤੁਹਾਡੇ ਤੋਂ ਮੂੰਹ ਵੱਟ ਕੇ ਖੜੀ ਹੈ, ਪਰ ਧੰਨਵਾਦ ਕਰੋ, ਯਹੋਵਾ ਦਾ ਮੂੰਹ ਪਾਸਟਰ ਵੱਲ ਨਹੀਂ, ਤੁਹਾਡੇ ਵੱਲ ਹੈਗਾ ਹੈ।
ਆਮੀਨ।
ਕਿਉਂਕਿ ਤੁਸੀਂ ਆਏ ਕਿਹਦੇ ਲਈ?
ਪਰਮੇਸ਼ਰ ਲਈ।
ਹਾਂ?
ਪਰਮੇਸ਼ਰ ਦੇ ਲਈ।
ਪਰਮੇਸ਼ਵਰ ਦੇ ਲਈ। ਇਹਨੇ ਗੋਡੇ ਨਵਾ ਲਏ ਨੇ। ਫਿਰ ਅੱਗੇ ਕੀ ਕੀਤਾ ਜੀ?
ਪ੍ਰਭੂ ਜੀ, ਮੇਰੇ ਉੱਤੇ ਦਇਆ ਕਰੋ।
ਆਮੀਨ। ਕੀ ਕਹਿੰਦਾ?
ਪ੍ਰਭੂ ਜੀ, ਮੇਰੇ ਉੱਤੇ ਦਇਆ ਕਰੋ। ਪ੍ਰਭੂ ਜੀ, ਮੇਰੇ ਉੱਤੇ ਦਇਆ ਕਰੋ।
ਹੈਲੋ, ਕੀ ਕਿਹਾ ਨੇ?
ਪ੍ਰਭੂ ਜੀ, ਮੇਰੇ ਉੱਤੇ ਦਇਆ ਕਰੋ।
ਦਇਆ ਕਰੋ। ਕਹਿੰਦਾ, ਪ੍ਰਭੂ ਜੀ, ਮੇਰੇ ਉੱਤੇ ਦਇਆ। ਹਾਂਜੀ, ਅੱਗੇ ਪੜ੍ਹੀਏ।
ਪ੍ਰਭੂ ਜੀ, ਮੇਰੇ ਪੁੱਤਰ ਉੱਤੇ ਦਇਆ ਕਰੋ, ਕਿਉਂ ਜੋ
ਆਮੀਨ। ਕੀ ਕਹਿੰਦਾ? ਪ੍ਰਭੂ ਜੀ,
ਮੇਰੇ ਪੁੱਤਰ ਉੱਤੇ ਦਇਆ ਕਰੋ।
ਇਹਦੇ ਗੱਲ ਕਰਨ ਦਾ ਤਰੀਕਾ ਵੇਖੋ। ਪਹਿਲਾਂ ਭੀੜ ਚੋਂ ਨਿਕਲਿਆ, ਫਿਰ ਗੋਡੇ ਮੂਧੇ ਮਾਰ ਲਏ ਨੇ, ਝੁਕ ਗਿਆ ਤੇ ਫੇਰ ਕਹਿੰਦਾ, ਪ੍ਰਭੂ ਜੀ, ਮੇਰੇ ਪੁੱਤਰ ਉੱਤੇ ਦਇਆ ਕਰੋ। ਕੀ ਕਰੋ?
ਮੇਰੇ ਪੁੱਤਰ ਉੱਤੇ ਦਇਆ ਕਰੋ।
ਉਹ ਚਰਚ ਆਣਾ ਨਹੀਂ ਹੈ, ਰਾਤ ਨੂੰ ਦੁਆਵਾਂ ਕਰਨੀਆਂ ਕਿ ਪ੍ਰਭੂ ਮੇਰੇ ਪੁੱਤਰ ਉੱਤੇ ਦਇਆ ਕਰੋ, ਪਾਸਟਰ ਦੀ ਗੱਲ ਨਹੀਂ ਮੰਨਣੀ ਤੇ ਦੁਆਵਾਂ ਕਰਨੀਆਂ, ਮੇਰੇ ਘਰ ਉੱਤੇ ਦਇਆ ਕਰ। ਕਦੀ ਰੱਬ ਦਾ ਕੋਈ ਕੰਮ ਨਹੀਂ ਕੀਤਾ ਤੇ ਕਹਿਣਾ ਕਿ ਸਾਡੇ ਕਬੀਲੇ ਦੇ ਉੱਤੇ ਦਇਆ ਕਰ, ਤੇ ਏਦਾਂ ਹੋ ਜਾਏਗੀ? ਨਹੀਂ। ਇਹ ਬੰਦਾ ਭੀੜ ਚੋਂ ਨਿਕਲਿਆ, ਗੋਡੇ ਨਵਾ ਲਏ ਤੇ ਕਹਿੰਦਾ, ਪ੍ਰਭੂ ਯਿਸੂ, ਮੇਰੇ ਪੁੱਤਰ ਉੱਤੇ ਦਇਆ ਕਰ। ਅਗਰ ਤੁਸੀਂ ਖੁਦਾ ਦੀ ਗੱਲ ਮੰਨਦੇ ਹੋ, ਖੁਦਾ ਦੇ ਨਾਲ ਤੁਹਾਡਾ ਰਿਸ਼ਤਾ ਹੈ, ਖੁਦਾ ਦੇ ਨਾਲ ਤੁਸੀਂ ਪਿਆਰ ਕਰਦੇ ਹੋ, ਅੱਜ ਕਹੋ ਕਿ ਪ੍ਰਭੂ ਯਿਸੂ, ਮੇਰੇ ਪੁੱਤਰ ਉੱਤੇ ਦਇਆ ਕਰ, ਉਹਦੀ ਜ਼ਿੰਦਗੀ 'ਚ ਕੰਮ ਹੋਵੇਗਾ। ਅੱਜ ਕਹੋ ਕਿ ਪ੍ਰਭੂ, ਮੇਰੇ ਪਤੀ ਉੱਤੇ ਦਇਆ ਕਰ, ਉਹਦੀ ਜ਼ਿੰਦਗੀ 'ਚ ਕੰਮ ਹੋਏਗਾ। ਕਹੋ ਕਿ ਪ੍ਰਭੂ, ਮੇਰੇ ਪਰਿਵਾਰ ਦੇ ਉੱਤੇ ਦਇਆ ਕਰ, ਉਹਦੀ ਜ਼ਿੰਦਗੀ 'ਚ ਕੰਮ ਹੋਵੇਗਾ। ਅੱਜ ਕਹੋ ਕਿ ਪ੍ਰਭੂ, ਮੇਰੇ ਕਬੀਲੇ ਉੱਤੇ ਦਇਆ ਕਰ। ਤੇ ਖੁਦਾ ਦੇ ਲੋਕੋ, ਆਉਣ ਵਾਲੇ ਸਮੇਂ ਵਿੱਚ ਤੁਸੀਂ, ਤੁਹਾਡਾ ਪਰਿਵਾਰ, ਤੁਹਾਡੇ ਆਸ-ਪਾਸ ਕੋਈ ਨਾ ਕੋਈ ਚਰਚ ਦੇ ਵਿੱਚ ਗਵਾਹੀ ਦੇਵੇਗਾ ਕਿ ਯਿਸੂ ਨੇ ਮੇਰੇ ਉੱਤੇ ਦਇਆ ਕਰ ਦਿੱਤੀ ਹੈਗੀ ਹੈ।
ਆਮੀਨ।
ਕਹਿੰਦਾ, ਮੇਰੇ ਪੁੱਤਰ ਉੱਤੇ ਦਇਆ ਕਰ।
ਦਇਆ ਕਰੋ।
ਹਾਂਜੀ, ਅੱਗੇ ਪੜ੍ਹੀਏ।
ਕਿਉਂ ਜੋ ਉਹ ਮਿਰਗੀ ਦੇ ਮਾਰੇ ਬਹੁਤ ਦੁੱਖ ਪਾਉਂਦਾ ਹੈ। ਉਹ ਤਾਂ ਬਹੁਤ ਵਾਰੀ ਅੱਗ ਵਿੱਚ ਅਤੇ ਬਹੁਤ ਵਾਰੀ ਪਾਣੀ ਵਿੱਚ ਡਿੱਗ ਪੈਂਦਾ ਹੈ, ਅਤੇ ਮੈਂ ਉਸ ਨੂੰ ਤੁਹਾਡੇ ਚੇਲਿਆਂ ਕੋਲ ਲਿਆਇਆ ਸੀ, ਪਰ ਉਹ ਉਸ ਨੂੰ ਚੰਗਾ ਨਾ ਕਰ ਸਕੇ।
ਆਮੇਨ। ਕਹਿੰਦਾ, ਪ੍ਰਭੂ, ਮੇਰੇ ਪੁੱਤਰ ਉੱਤੇ ਦਇਆ ਕਰ। ਉਹ ਮਿਰਗੀ ਦਾ ਦੌਰਾ ਪੈਂਦਾ ਏ ਉਹਨੂੰ। ਕਈ ਵਾਰੀ ਉਹ ਅੱਗ ਦੇ ਵਿੱਚ ਸੁੱਟ ਦਿੰਦੀ ਦੁਸ਼ਟ ਆਤਮਾ, ਕਈ ਵਾਰੀ ਪਾਣੀ ਦੇ ਵਿੱਚ, ਉਹ ਤੜਫਦਾ ਰਹਿੰਦਾ। ਤੇ ਲੋੜ ਕਿਹਦੀ ਪੈ ਗਈ ਇਹਨੂੰ? ਯਿਸੂ ਦੀ। ਖੁਦਾ ਦੇ ਲੋਕੋ, ਅੱਜ ਸੰਸਾਰ ਦੇ ਵਿੱਚ ਕਈ ਲੋਕ ਇਹੋ ਜਿਹੇ ਫਸੇ ਬੈਠੇ ਨੇ, ਇੱਕ ਸਾਈਡ ਤੋਂ ਸਿਰ ਦਰਦ ਹੁੰਦਾ ਤੇ 50 ਵਾਰੀ ਉਹਨਾਂ ਦੀ MRI ਹੋ ਗਈ ਏ, CT scan ਹੋ ਗਏ ਨੇ, ਦਵਾਈਆਂ ਚੱਲਦੀਆਂ ਪਈਆਂ ਨੇ, ਪਰ ਦਰਦ ਚੰਗਾ ਨਹੀਂ ਹੋਇਆ। ਛੋਟੀ ਜਿਹੀ ਤਕਲੀਫ ਏ, ਘਰ ਪੂਰਾ ਰੋੜ੍ਹ ਦਿੱਤਾ, ਤਕਲੀਫ ਖਤਮ ਨਹੀਂ ਹੋਈ। ਕੋਈ ਨਾ ਕੋਈ ਬਾਡੀ ਦੇ ਵਿੱਚ ਬਿਮਾਰੀ ਖੜੀ ਰਹਿੰਦੀ ਏ। ਬਿਮਾਰੀ ਦੋ ਪ੍ਰਕਾਰ ਦੀ ਹੁੰਦੀ ਏ। ਇੱਕ ਬਿਮਾਰੀ ਏ ਜਿਹੜੀ ਅਚਾਨਕ ਸਰੀਰ 'ਚ ਪੈਦਾ ਹੋ ਗਈ ਏ, ਮੈਡੀਸਨ ਲਓਗੇ ਠੀਕ ਹੋ ਜਾਓਗੇ, ਦਵਾ ਕਰਾਓਗੇ ਠੀਕ ਹੋ ਜਾਓਗੇ, ਰੱਬ ਤੁਹਾਨੂੰ ਬਰਕਤ ਦੇਗਾ, ਚੰਗੇ ਹੋ ਜਾਓਗੇ। ਦੁਸ਼ਟ ਆਤਮਾ ਉਹਦੇ ਨਾਲ ਕੀ ਹਾਲ ਕਰਦੀ ਸੀਗੀ? ਅੱਗ 'ਚ ਸੁੱਟ ਦਿੰਦੀ ਸੀ, ਪਾਣੀ 'ਚ ਸੁੱਟ ਦਿੰਦੀ ਸੀ, ਉਹਨੂੰ ਦੌਰਾ ਪੈਂਦਾ ਸੀਗਾ, ਉਹ ਜ਼ਿੰਦਗੀ ਤੇ ਮੌਤ ਦੇ ਵਿੱਚ ਖੇਡਦਾ ਪਿਆ ਸੀਗਾ ਬੰਦਾ। ਤੇ ਪ੍ਰਭੂ ਯਿਸੂ ਨੇ ਕਿਹਾ ਕਿ ਇਹੋ ਜਿਹੀ ਜਿਹੜੀ ਦੁਸ਼ਟ ਆਤਮਾ ਹੁੰਦੀ ਏ, ਉਹ ਰੋਜ਼ੇ ਅਤੇ ਪ੍ਰਾਰਥਨਾ ਤੋਂ ਬਿਨਾਂ ਨਹੀਂ ਨਿਕਲਦੀ।
ਨਹੀਂ ਨਿਕਲਦੀ।
ਓ ਖੁਦਾ ਦੇ ਲੋਕੋ, ਤੁਹਾਡੇ ਹੱਥ ਦੇ ਵਿੱਚ ਬਾਈਬਲ ਏ, ਇਹ ਕਾਫੀ ਨਹੀਂ ਏ। ਤੁਸੀਂ ਚਰਚ ਅਟੈਂਡ ਕਰਦੇ ਹੋ, ਇਹ ਕਾਫੀ ਨਹੀਂ ਏ। ਤੁਸੀਂ ਗੀਤ ਗਾ ਲੈਂਦੇ ਹੋ, ਇਹ ਕਾਫੀ ਨਹੀਂ ਏ। ਤੁਹਾਡੀ ਆਵਾਜ਼ ਬੜੀ ਸੋਹਣੀ ਏ, ਇਹ ਕਾਫੀ ਨਹੀਂ ਏ। ਪਰ ਜੇਕਰ ਤੁਸੀਂ ਵੱਡੇ ਕੰਮ ਕਰਨਾ ਚਾਹੁੰਦੇ ਹੋ, ਚਰਚ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਤੁਸੀਂ ਦੁਸ਼ਟ ਆਤਮਾਵਾਂ ਕੱਢਣਾ ਚਾਹੁੰਦੇ ਹੋ, ਤੁਸੀਂ ਅੱਗ ਵਾਲੀ ਪ੍ਰਾਰਥਨਾ ਕਰਨਾ ਚਾਹੁੰਦੇ ਹੋ, ਤੇ ਖੁਦਾ ਦੇ ਲੋਕੋ, ਤੁਹਾਡੇ ਜੀਵਨ ਦੇ ਵਿੱਚ ਪ੍ਰਾਰਥਨਾ, ਰੋਜ਼ੇ, ਪ੍ਰਾਰਥਨਾ, ਰੋਜ਼ੇ ਹੋਣੇ ਬੜੇ ਜ਼ਰੂਰੀ ਨੇ। ਕਈ ਮੈਂ ਲੋਕ ਵੇਖੇ ਨੇ, ਉਹ ਕਹਿੰਦੇ ਅਧਿਕਾਰ ਵਾਲੀ ਪ੍ਰਾਰਥਨਾ। ਅਸੀਂ ਕਿਹੜੀ ਪ੍ਰਾਰਥਨਾ ਕਰਦੇ?
ਅਧਿਕਾਰ ਵਾਲੀ ਪ੍ਰਾਰਥਨਾ।
ਹਾਂ?
ਅਧਿਕਾਰ ਵਾਲੀ ਪ੍ਰਾਰਥਨਾ।
ਇੱਥੇ ਪ੍ਰਭੂ ਯਿਸੂ ਮਸੀਹ ਨੇ ਅਧਿਕਾਰ ਦਿੱਤਾ ਸੀ ਉਹਨਾਂ ਨੂੰ। ਬੋਲੋ, ਦਿੱਤਾ ਸੀ ਕਿ ਨਹੀਂ?
ਯੈਸ।
ਪਰ ਇੱਥੇ ਦੁਸ਼ਟ ਆਤਮਾ ਨਿਕਲੀ ਉਹਨਾਂ ਕੋਲੋਂ?
ਨਹੀਂ।
ਇੱਥੇ ਵੀ ਅਧਿਕਾਰ ਸੀ ਉਹਨਾਂ ਦੇ ਕੋਲ। ਖੁਦਾ ਨੇ ਉਹਨਾਂ ਨੂੰ ਅਧਿਕਾਰ ਦਿੱਤਾ ਕਿ ਜਾਓ, ਦੁਸ਼ਟ ਆਤਮਾਵਾਂ ਨੂੰ ਕੱਢੋ, ਰੋਗੀਆਂ ਨੂੰ ਚੰਗੇ ਕਰੋ। ਪਰ ਇਹ ਬੰਦਾ ਕਹਿੰਦਾ ਕਿ ਮੈਂ ਆਪਣੇ ਪੁੱਤਰ ਨੂੰ ਤੇਰੇ ਚੇਲਿਆਂ ਦੇ ਕੋਲ ਲੈ ਕੇ ਆਇਆ ਤੇ ਦੁਸ਼ਟ ਆਤਮਾ ਨਹੀਂ ਕੱਢ ਸਕੇ ਉਹਦੇ ਵਿੱਚੋਂ। ਇਹਨਾਂ ਕੋਲ ਅਧਿਕਾਰ ਨਹੀਂ ਸੀ?
ਸੀਗਾ ਜੀ।
ਹਾਂ?
ਹੈਗਾ ਸੀਗਾ ਜੀ।
ਫਿਰ ਨਿਕਲੀ ਕਿਉਂ ਨਹੀਂ?
ਫਿਰ ਨਾਲ ਹੀ ਪਰਮੇਸ਼ਰ ਨੇ ਦੱਸਿਆ ਕਿ ਇਹੋ ਜਿਹੀ ਦੁਸ਼ਟ ਆਤਮਾ ਨੂੰ ਕੱਢਣ ਦੇ ਲਈ ਕਿਹੜੀ ਯੁਕਤੀ ਅਪਣਾਣੀ।
ਪ੍ਰਾਰਥਨਾ ਤੇ
ਹਾਂ।
ਤੇ ਰੋਜ਼ੇ, ਪ੍ਰਾਰਥਨਾ ਤੇ ਰੋਜ਼ਾ।
ਹਾਂ, ਜਿਹੜੀ ਰੂਹ ਦੇ ਵਿੱਚ ਪ੍ਰਾਰਥਨਾ ਨਹੀਂ ਹੈ, ਜਿਹੜੀ ਰੂਹ ਨੇ ਕਦੀ ਰੋਜ਼ਾ ਨਹੀਂ ਰੱਖਿਆ, ਜਿਹੜੀ ਰੂਹ ਸ਼ਾਮ ਸਵੇਰੇ ਰੱਬ ਅੱਗੇ ਖੜਦੀ ਨਹੀਂ, ਉਹ ਕੱਲ੍ਹ ਵੀ ਨਾਸ਼ ਹੈ ਤੇ ਅੱਜ ਵੀ ਨਾਸ਼ ਹੈ। ਜਿੰਨਾ ਮਰਜ਼ੀ ਉਹਦੇ ਵਿੱਚ ਗਿਆਨ ਹੈਗਾ, ਜਿੰਨੀ ਮਰਜ਼ੀ ਉਹਦੀ ਆਵਾਜ਼ ਬੜੀ ਸੋਹਣੀ ਹੋਵੇ, ਜਿੰਨੇ ਮਰਜ਼ੀ ਉਹਨੂੰ ਸਾਜ਼ ਵਜਾਉਣੇ ਆਉਂਦੇ ਹੋਣ, ਜਿੰਨਾ ਮਰਜ਼ੀ ਉਹ ਡਿਸਿਪਲਨ 'ਚ ਰਹਿੰਦਾ ਹੋਵੇ, ਜਿੰਨਾ ਮਰਜ਼ੀ ਉਹਦਾ ਸਟਾਈਲ ਹੋਵੇ, ਜਿੰਨੀ ਮਰਜ਼ੀ ਉਹਦੀ ਬਿਊਟੀ ਹੋਵੇ, ਪਰ ਉਹਦੇ ਅੰਦਰ ਜੇ ਰੋਜ਼ਾ ਤੇ ਪ੍ਰਾਰਥਨਾ ਨਹੀਂ ਹੈ ਤੇ ਰੂਹ ਅੱਜ ਵੀ ਨਾਸ਼ ਹੈ ਤੇ ਕੱਲ੍ਹ ਵੀ ਨਾਸ਼ ਹੈ। ਖੁਦਾ ਦੇ ਲੋਕੋ, ਅਗਰ ਤੁਹਾਡੇ ਅੰਦਰ ਰੋਜ਼ਾ ਰੱਖਣ ਦੀ ਸ਼ਕਤੀ ਹੈ, ਤੁਹਾਡੇ ਅੰਦਰ ਪ੍ਰਾਰਥਨਾ ਰੱਖਣ ਦੀ ਸ਼ਕਤੀ ਹੈ, ਤੁਹਾਡੇ ਅੰਦਰ ਰੋਜ਼ਾ ਰੱਖਣ ਦੀ ਸ਼ਕਤੀ ਹੈ, ਤੁਹਾਡੇ ਅੰਦਰ ਪ੍ਰਾਰਥਨਾ ਕਰਨ ਦੀ ਸ਼ਕਤੀ ਹੈ, ਤੇ ਖੁਦਾ ਦੇ ਲੋਕੋ, ਪਰਮੇਸ਼ਰ ਤੁਹਾਡੇ ਨਾਲ ਵਾਅਦਾ ਕਰਦਾ ਹੈ, ਦੁਨੀਆ ਦੀ ਕੋਈ ਤਾਕਤ, ਦੁਨੀਆ ਦੀ ਕੋਈ ਵੇਰੀ ਤੋਂ ਵੇਰੀ ਦੁਸ਼ਟ ਆਤਮਾ ਤੁਹਾਡੇ ਅੱਗੇ ਟਿਕ ਨਹੀਂ ਸਕਦੀ ਹੈ। ਦੁਸ਼ਟ ਆਤਮਾ ਨਾ ਟਿਕੇਗੀ ਤੁਹਾਡੇ ਅੱਗੇ ਕੋਈ।
ਆਮੀਨ।
ਅਸੀਂ ਬੜੀਆਂ ਜਗ੍ਹਾ ਤੇ ਜਾਂਦੇ ਹਾਂ। ਕਈ ਵਾਰੀ ਤੁਸੀਂ ਵੇਖੋਗੇ ਕਿ ਪਾਸਟਰ ਬੰਦੇ ਦੇ ਸਿਰ ਤੇ ਹੱਥ ਰੱਖਦਾ, ਬੰਦਾ ਡਿੱਗ ਪੈਂਦਾ, ਉਹਦੇ 'ਚ ਦੁਸ਼ਟ ਆਤਮਾ ਨਿਕਲ ਜਾਂਦਾ ਹੈ। ਕਈ ਵਾਰੀ ਦੁਆ ਹੁੰਦੀ ਹੈ, ਦੁਸ਼ਟ ਆਤਮਾ ਚਲਾ ਜਾਂਦਾ ਹੈ। ਪਰ ਕਈ ਵਾਰੀ ਏਦਾਂ ਹੁੰਦਾ ਹੈ ਕਿ 10, 15, 15 ਸਾਲ ਤੋਂ ਲੋਕ ਖੇਡੀ ਜਾਂਦੇ ਨੇ। ਬੋਲੋ, ਦੇਖਿਆ ਏਦਾਂ ਕਿ ਨਹੀਂ?
ਹਾਂਜੀ।
ਹੈਲੋ।
ਹਾਂਜੀ।
ਦੇਖਿਆ ਏਦਾਂ ਕਿ ਨਹੀਂ?
ਹਾਂਜੀ।
ਉਹ ਕਈ ਸਾਲਾਂ ਤੋਂ ਖੇਡੀ ਜਾਣ ਡਏ ਨੇ, ਉਹਨਾਂ 'ਚ ਦੁਸ਼ਟ ਆਤਮਾ ਆ ਜਾਂਦੀ। ਨਿਸ਼ਾਨੀ ਕਿ ਉਹਨਾਂ ਲੋਕਾਂ ਦੇ ਵਿੱਚ ਨਾ ਤੇ ਪ੍ਰਾਰਥਨਾ ਤੇ ਨਾ ਹੀ ਰੋਜ਼ੇ। ਤੇ ਜਿਹੜੀਆਂ ਰੂਹਾਂ ਨੇ ਰੋਜ਼ੇ ਤੇ ਪ੍ਰਾਰਥਨਾ ਰੱਖੇ ਨੇ, ਉਹਨਾਂ ਨੇ ਆਪਣੇ ਅੰਦਰੋਂ ਤਾਂ ਦੁਸ਼ਟ ਆਤਮਾਵਾਂ ਕੱਢੀਆਂ ਹੀ ਕੱਢੀਆਂ ਨੇ, ਉਹਨਾਂ ਨੇ ਨਾਲ ਦਿਆਂ 'ਚ ਵੀ ਦੁਸ਼ਟ ਆਤਮਾ ਨਹੀਂ ਰਹਿਣ ਦਿੱਤੀਆਂ ਹੈਗੀਆਂ।
ਆਮੀਨ।
ਇੱਥੇ ਖੁਦਾਵੰਦ ਯਿਸੂ ਤੇ ਨੇ ਬਰਕਤ ਲਈ ਏ, ਭੀੜ ਚੋਂ ਨਿਕਲਿਆ, ਗੋਡੇ ਨਵਾਏ ਨੇ, ਫਿਰ ਕਹਿੰਦਾ, "ਪ੍ਰਭੂ, ਮੇਰੇ ਪੁੱਤਰ ਦੇ ਉੱਤੇ ਦਇਆ ਕਰ।" ਤੇ ਖੁਦਾ ਦੇ ਲੋਕੋ, ਉਹਦੇ ਉੱਤੇ ਦਇਆ ਹੋ ਗਈ, ਉਹਦਾ ਪੁੱਤਰ ਚੰਗਾ ਹੋ ਗਿਆ। ਪਰਮੇਸ਼ਰ ਦੇ ਲੋਕੋ, ਅੱਜ ਤੁਸੀਂ ਰੋਜ਼ੇ ਰੱਖੋ, ਪ੍ਰਾਰਥਨਾ ਰੱਖੋ, ਪਰਮੇਸ਼ਰ ਤੁਹਾਡੇ ਪਤੀ ਨੂੰ ਚੰਗਾ ਕਰੇਗਾ। ਅੱਜ ਤੁਸੀਂ ਰੋਜ਼ੇ ਰੱਖੋ, ਪ੍ਰਾਰਥਨਾ ਕਰੋ, ਪਰਮੇਸ਼ਰ ਤੁਹਾਡੇ ਧੀ ਪੁੱਤਰ ਨੂੰ ਚੰਗਾ ਕਰੇਗਾ। ਅੱਜ ਤੁਸੀਂ ਰੋਜ਼ੇ ਰੱਖੋ, ਪ੍ਰਾਰਥਨਾ ਕਰੋ, ਪਰਮੇਸ਼ਰ ਤੁਹਾਡੇ ਬਿਜ਼ਨਸ ਨੂੰ ਅੱਗੇ ਲੈ ਕੇ ਜਾਏਗਾ। ਅੱਜ ਤੁਸੀਂ ਰੋਜ਼ੇ ਰੱਖੋ, ਪ੍ਰਾਰਥਨਾ ਕਰੋ, ਪਰਮੇਸ਼ਰ ਤੁਹਾਡੇ ਕਾਰੋਬਾਰ ਨੂੰ ਬੁਲੰਦੀਆਂ ਤੇ ਲੈ ਜਾਵੇਗਾ। ਅੱਜ ਤੁਸੀਂ ਰੋਜ਼ੇ ਰੱਖੋ, ਪ੍ਰਾਰਥਨਾ ਕਰੋ, ਪਰਮੇਸ਼ਰ ਤੁਹਾਡੇ ਹਰੇਕ ਸੁਪਨੇ ਨੂੰ ਪੂਰਾ ਕਰਨ ਦੀ ਤਾਕਤ ਰੱਖਦਾ ਹੈਗਾ। ਹਰੇਕ ਸੁਪਨੇ ਨੂੰ ਪੂਰਾ ਕਰੇਗਾ ਪ੍ਰਭੂ ਤੁਹਾਡਾ।
ਆਮੀਨ।
ਸਟੈਪ ਕੀ ਕਰਨਾ?
ਹਾਂ? ਪ੍ਰਾਰਥਨਾ ਕਰਨੀ ਤੇ ਰੋਜ਼ੇ ਰੱਖਣੇ।
ਪ੍ਰਾਰਥਨਾ ਤੇ ਰੋਜ਼ੇ। ਅੱਜ ਤਾਂ ਡਾਕਟਰ ਵੀ ਕਹਿੰਦੇ ਨੇ ਕਿ ਹਫ਼ਤੇ 'ਚ ਇੱਕ ਦਿਨ ਵਰਤ ਰੱਖੋ। ਅਸੀਂ ਇਸੇ ਲਈ ਪਿਛਲੇ ਸੰਡੇ ਅਨਾਉਂਸਮੈਂਟ ਕੀਤੀ ਸੀਗੀ ਕਿ ਸ਼ੁੱਕਰਵਾਰ ਸਾਰੀ ਚਰਚ ਫਾਸਟਿੰਗ ਪ੍ਰੇਅਰ ਤੇ ਹੋਇਆ ਕਰੇਗੀ। ਆਪਣੇ ਲਈ ਨਹੀਂ ਦੁਆ ਕਰਨੀ, ਨਾਲ ਦੇ ਲਈ ਕਰੋ।
ਕਰਕੇ ਵੇਖੋ, ਪਰਮੇਸ਼ਵਰ ਤੁਹਾਡੀਆਂ ਰੂਹਾਂ ਨੂੰ ਅੰਦਰੋਂ ਕਿਵੇਂ ਭਰਦਾ ਹੈ ਤੇ ਪ੍ਰਭੂ ਤੁਹਾਨੂੰ ਬਰਕਤ ਕਿਵੇਂ ਦਿੰਦਾ। ਹਾਲੇਲੂਇਆ, ਹਾਲੇਲੂਇਆ। ਇੱਕ ਵਾਰ ਇੱਕ ਪਾਸਟਰ ਇੱਕ ਪੇਂਟਰ ਨੂੰ ਮਿਲਿਆ। ਉਹਨੇ ਪੇਂਟਰ ਨੂੰ ਪੁੱਛਿਆ, ਕਹਿੰਦਾ, "ਤੁਸੀਂ ਕੀ ਕੰਮ ਕਰਦੇ ਹੋ?" ਕਹਿੰਦਾ, "ਮੈਂ ਗਲੀਆਂ ਸੜੀਆਂ ਦੀਵਾਰਾਂ ਨੂੰ ਹੱਥ ਲਾ ਦੇਵਾਂ, ਉਹਨਾਂ ਦੇ ਅੰਦਰ ਜਾਨ ਆ ਜਾਂਦੀ, ਉਹਨਾਂ 'ਚ ਰੌਣਕ ਆ ਜਾਂਦੀ, ਮਾਹੌਲ ਬਦਲ ਜਾਂਦਾ ਉਹਨਾਂ ਦਾ।" ਫੇਰ ਪੇਂਟਰ ਨੇ ਪਾਸਟਰ ਨੂੰ ਪੁੱਛਿਆ, ਕਹਿੰਦਾ, "ਤੁਸੀਂ ਕੀ ਕਰਦੇ ਹੋ?" ਕਹਿੰਦਾ, "ਮੈਂ ਜਿੰਨੀਆਂ ਥੱਕੀਆਂ ਟੁੱਟੀਆਂ ਰੂਹਾਂ ਨੇ, ਮੈਂ ਉਹਨਾਂ ਨਾਲ ਗੱਲ ਕਰਾਂ, ਉਹਨਾਂ ਦੇ ਅੰਦਰ ਜੀਣ ਦੀ ਚਾਹਤ ਪੈਦਾ ਹੋ ਜਾਂਦੀ, ਮਾਹੌਲ ਉਹਨਾਂ ਦਾ ਵੀ ਬਦਲ ਜਾਂਦਾ।" ਕਹਿੰਦਾ, "ਫੇਰ ਤੇ ਆਪਣੇ ਦੋਨਾਂ ਦਾ ਕੰਮ ਇੱਕੋ ਜਿਹਾ ਹੈ।" ਕਹਿੰਦਾ, "ਨਹੀਂ, ਤੂੰ ਸਿਰਫ ਜਾਨ ਦੀਵਾਰਾਂ 'ਚ ਪਾ ਸਕਣਾ, ਮੈਂ ਤਬਦੀਲੀ ਰੂਹਾਂ ਦੀ ਕਰਕੇ ਰੱਖ ਦੇਣਾ ਹੈਗਾ।" ਖੁਦਾ ਦੇ ਲੋਕੋ, ਪਾਸਟਰ ਦੇ ਸ਼ਬਦ ਜਿਹੜੇ ਬੰਦੇ ਨੇ ਗੌਰ ਨਾਲ ਸੁਣ ਲਏ, ਉਹਦੀ ਜ਼ਿੰਦਗੀ ਬਦਲ ਗਈ। ਪਾਸਟਰ ਦੇ ਨਾਲ ਜਿੰਨੇ ਪਿਆਰ ਪਾ ਲਿਆ, ਉਹਨਾਂ ਦੇ ਘਰ ਤਬਦੀਲ ਹੋ ਗਏ। ਪਾਸਟਰ ਦੀਆਂ ਗੱਲਾਂ ਜਿੰਨੇ ਮੰਨ ਲਈਆਂ, ਉਹਨਾਂ ਦੇ ਕਬੀਲੇ ਬਦਲ ਗਏ। ਪਾਸਟਰ ਦੇ ਜਿਹੜੇ ਵਚਨਾਂ ਦੇ ਉੱਤੇ ਜਿਹੜੇ ਲੋਕਾਂ ਦੇ ਮਨ ਲੱਗ ਗਏ, ਖੁਦਾ ਦੇ ਲੋਕੋ, ਉਹਨਾਂ ਦੇ ਘਰਾਂ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਕਈ ਗਵਾਹੀਆਂ ਨੇ। ਸਾਰੀ ਰਾਤ ਖਤਮ ਹੋ ਜਾਂਦੀ ਏ, ਉਹਨਾਂ ਦੀਆਂ ਗੱਲਾਂ ਕਦੀ ਖਤਮ ਨਹੀਂ ਹੁੰਦੀਆਂ ਹੈਗੀਆਂ।